ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਬੀਤੇ ਦਿਨੀ ਬਟਾਲਾ ਵਿਖੇ ਇੱਕ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਤੋਂ ਭੜਕੇ ਲੋਕਾਂ ਨੇ ਇੱਕ ਥਾਣੇਦਾਰ ਨੂੰ ਬੰਨ੍ਹ ਕੇ ਕੁੱਟਮਾਰ ਕੀਤੀ। ਸਾਡਾ ਅੱਜ ਦਾ ਮੁੱਦਾ ਲੋਕਾਂ ਵਿੱਚ ਭੜਕੇ ਇਸ ਰੋਸ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਵੱਲੋਂ ਜਿਸ ਤਰ੍ਹਾਂ ਥਾਣੇਦਾਰ ਦੀ ਬੰਨ੍ਹ ਕੇ ਕੁੱਟਮਾਰ ਕੀਤੀ ਗਈ, ਇਸ ਨੂੰ ਤੁਸੀਂ ਕਿਹੜੇ ਸ਼ਬਦਾਂ 'ਚ ਬਿਆਨ ਕਰਦੇ ਹੋ?
ਦੇਖੋ ਬੀਬਾ, ਜਦੋਂ ਕਿਸੇ ਸਰਕਾਰਾਂ ਵਿਰੁੱਧ ਜਾਂ ਸਰਕਾਰ ਦਾ ਜਿਹੜਾ ਇਹ ਤੰਤਰ ਆ ਲੋਕਾਂ ਨੂੰ ਦਬਾਉਣ ਵਾਲਾ, ਇਹਦੇ ਵਿਰੁੱਧ ਗੁੱਸਾ ਭੜਕਦਾ, ਰੋਹ ਭਟਕਦਾ, ਜਾਂ ਅਸੀਂ ਇਹਨੂੰ ਬਗਾਵਤ ਦਾ ਇੱਕ ਛੋਟਾ ਰੂਪ ਵੀ ਕਹਿ ਸਕਦੇ ਹਾਂ, ਤੇ ਉਹਦੇ ਪਿੱਛੇ ਜਿਹੜਾ ਜਵਾਲਾਮੁਖੀ ਲੋਕਾਂ ਦੇ ਮਨਾਂ 'ਚ ਦੱਬੀ ਹੁੰਦੀ ਆ, ਉਸ ਉਸ ਧੱਕੇਸ਼ਾਹੀ ਨੂੰ ਲੈ ਕੇ, ਉਸ ਵਿਤਕਰੇ ਨੂੰ ਲੈ ਕੇ, ਉਸ ਜ਼ੋਰ ਜ਼ਬਰ ਨੂੰ ਲੈ ਕੇ ਜਿਹੜਾ ਨਿਰੰਤਰ ਉਹਨਾਂ 'ਤੇ ਆਏ ਦਿਨ ਵਾਪਰਦਾ, ਸੋ ਉਹ ਜਵਾਲਾਮੁਖੀ ਜਿਹੜੀ ਉਹਨਾਂ ਦੇ ਮਨਾਂ 'ਚ ਦੱਬੀ ਹੁੰਦੀ ਆ, ਉਹ ਕਿਸੇ ਨਾ ਕਿਸੇ ਦਿਨ ਇਸ ਢੰਗ ਤਰੀਕੇ ਦੇ ਨਾਲ ਫੁੱਟ ਕੇ ਬਾਹਰ ਨਿਕਲ ਆਉਂਦੀ ਆ।
ਹਾਂਜੀ। ਜੀ। ਜੀ।
ਸੋ ਇਹ ਜਿਹੜੀ ਬਟਾਲੇ 'ਚ ਘਟਨਾ ਵਾਪਰੀ ਆ, ਇਹ ਅਚਾਨਕ ਵਾਪਰਿਆ ਵਰਤਾਰਾ ਨਹੀਂ ਕਿ ਇੱਕ ਮੋਟਰਸਾਈਕਲ ਸਵਾਰ ਦੋ ਨੌਜਵਾਨ ਜਾ ਰਹੇ ਨੇ, ਉਹਨਾਂ ਦੀ ਇੱਕ ਟਰਾਲੀ, ਟਰੈਕਟਰ ਟਰਾਲੀ ਨਾਲ ਉਹ ਡਰਾਈਵਿੰਗ ਦੀ ਗਲਤੀ ਨਾਲ ਉਹਦੇ ਵਿੱਚ ਚਪੇਟ 'ਚ ਆ ਜਾਂਦੇ ਨੇ।
ਜੀ।
ਇੱਕ ਨੌਜਵਾਨ ਦੀ ਜਿਹੜਾ ਜਿਹਦਾ ਹਾਲੇ ਬਾਰ੍ਹਵੀਂ ਦਾ ਨਤੀਜਾ ਆਇਆ ਸੀ, ਉਹਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ, ਦੂਜਾ ਗੰਭੀਰ ਜ਼ਖਮੀ ਹੋ ਜਾਂਦਾ।
ਜੀ। ਹਾਂਜੀ।
ਅਤੇ ਜਿਹੜਾ ਉੱਥੇ ਮੌਕੇ 'ਤੇ ਪਹੁੰਚਦਾ ਵਾ ਪੁਲਿਸ ਦਾ ਥਾਣੇਦਾਰ, ਉਹ ਮਤਲਬ ਆਪ ਪੈਸੇ ਦੀ ਖੇਡ 'ਚ ਉਸ ਜਿਹੜਾ ਟਰੈਕਟਰ ਦਾ ਡਰਾਈਵਰ ਆ, ਜਿਹਦੇ ਕਾਰਨ ਇਹ ਹਾਦਸਾ ਵਾਪਰਿਆ, ਜਿਹੜਾ ਦੋਸ਼ੀ ਆ, ਉਹਨੂੰ ਉੱਥੋਂ ਮੌਕੇ ਤੋਂ ਭਜਾ ਦਿੱਤਾ।
ਜੀ। ਜੀ। ਜੀ।
ਸੋ ਲੋਕਾਂ ਦਾ ਇਸ ਘਟਨਾ ਨੂੰ ਲੈ ਕੇ ਗੁੱਸਾ ਜਿਹੜਾ ਉਹ ਜਵਾਲਾਮੁਖੀ ਬਣ ਕੇ, ਲਾਵਾ ਬਣ ਕੇ ਬਾਹਰ ਫੁੱਟਿਆ ਆ।
ਜੀ।
ਸੋ ਮੈਂ ਇਹ ਗੱਲ ਕਰਦਾ ਕਿ ਇਹ ਅਚਾਨਕ ਵਾਪਰਿਆ ਵਰਤਾਰਾ ਨਹੀਂ ਸੀ, ਇਹ ਉਹਨਾਂ ਦੇ ਮਨਾਂ 'ਚ ਜਿਹੜਾ ਨਿਰੰਤਰ ਗੁੱਸਾ ਪੈਦਾ ਹੋ ਰਿਹਾ ਵਾ, ਪੰਜਾਬ 'ਚ ਜਿਹੜਾ ਧੱਕੇਸ਼ਾਹੀ ਵਿਤਕਰੇਬਾਜ਼ੀ ਹੋ ਰਹੀ ਆ, ਖਾਸ ਕਰਕੇ ਜਿਹੜਾ ਮਾਫੀਆ ਸਰਗਨਾ ਅਤੇ ਉਹਦੇ ਨਾਲ ਜਿਹੜੀ ਪੁਲਿਸ ਆ, ਜਿਹੜੀ ਮਿਲ ਕੇ ਪੰਜਾਬ ਦੇ ਵਿੱਚ ਤਸ਼ੱਦਦ ਦਾ ਅਤੇ ਜ਼ੁਲਮ ਦਾ, ਜ਼ੋਰ ਦਾ, ਜ਼ਬਰ ਦਾ, ਅਨੇਕਾਂ ਤਰ੍ਹਾਂ ਦਾ ਜਿਹੜਾ ਦੌਰ ਚੱਲ ਰਿਹਾ, ਉਹਦੇ ਵਿਰੁੱਧ ਲੋਕਾਂ ਦੇ ਮਨਾਂ 'ਚ ਇੱਕ ਗੁੱਸਾ ਹੈ ਜਿਹੜਾ ਉਹ ਜ਼ਰੂਰ ਮਤਲਬ ਉਬਾਲੇ ਮਾਰ ਰਿਹਾ ਸੀ।
ਹਾਂਜੀ। ਜੀ। ਹਾਂਜੀ।
ਸੋ ਉਹ ਉਬਾਲਾ ਜਿਹੜਾ ਉਹ ਇੱਕ ਪੁਲਿਸ ਵਾਲੇ ਨੂੰ ਖੰਭੇ ਨਾਲ ਬੰਨ੍ਹ ਕੇ ਉਹਦੀ ਕੁੱਟਮਾਰ ਕਰਨੀ ਛੋਟੀ ਮੋਟੀ ਘਟਨਾ ਨਹੀਂ ਹੈ, ਮਤਲਬ ਸਿੱਧਾ ਸਿੱਧਾ ਇੱਕ ਮਤਲਬ ਲੋਕਾਂ ਦੇ ਮਨਾਂ 'ਚ ਜਿਹੜੀ ਬਗਾਵਤ ਹੈ ਇਸ ਰਾਜ ਦੇ ਵਿਰੁੱਧ ਆ, ਉਹਦਾ ਪ੍ਰਗਟਾਵਾ ਕੀਤਾ ਉਹਨਾਂ ਨੇ।
ਜੀ। ਹਾਂਜੀ। ਜੀ।
ਸੋ ਇਸ ਨੂੰ ਅਸੀਂ ਕੋਈ ਮਤਲਬ ਆਮ ਘਟਨਾ ਵਾਂਗੂ ਨਹੀਂ ਲੈ ਸਕਦੇ ਕਿ ਮਾਮੂਲੀ ਘਟਨਾ ਜਾਂ ਆਮ ਘਟਨਾ ਜਾਂ ਆਮ ਵਾਪਰਿਆ ਵਰਤਾਰਾ।
ਜੀ।
ਇਹ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਰਕਾਰ ਪ੍ਰਤੀ ਗੁੱਸਾ, ਸਰ ਤੇ ਜੋ ਕੁਝ ਪੰਜਾਬ 'ਚ ਇਸ ਵੇਲੇ ਲੋਕਾਂ ਦੇ ਨਾਲ ਹੋ ਰਿਹਾ, ਉਸ ਨੂੰ ਲੈ ਕੇ ਗੁੱਸਾ ਜਿਹੜਾ, ਉਸ ਦਾ ਇਹ ਜਵਾਲਾਮੁਖੀ ਕਿਹਾ ਜਾ ਸਕਦਾ।
ਹਾਂਜੀ। ਕੀ ਲੋਕਾਂ ਦਾ ਇਹ ਰੋਹ ਤੇ ਰੋਸ ਜੋ ਇਸ ਤਰ੍ਹਾਂ ਬਿਆਨ ਹੋਇਆ ਹੈ, ਉਸ ਦੇ ਪਿੱਛੇ ਪੰਜਾਬ ਪੁਲਿਸ ਦੇ ਡਰ ਕਾਰਨ ਹੋਈਆਂ ਖੁਦਕੁਸ਼ੀਆਂ ਤਾਂ ਨਹੀਂ?
ਦੇਖੋ, ਜਿਵੇਂ ਮੈਂ ਗੱਲ ਕੀਤੀ ਹੈ, ਵਾਕਿਆ ਜਿਹੜਾ ਤੁਸੀਂ ਸਵਾਲ ਕੀਤਾ ਕਿ ਪਿਛਲੇ ਦਸ ਦਿਨਾਂ 'ਚ ਨਿਰੰਤਰ ਚਾਰ ਖੁਦਕੁਸ਼ੀਆਂ ਪੁਲਿਸ ਥਾਣਿਆਂ ਜਾਂ ਪੁਲਿਸ ਚੌਂਕੀਆਂ 'ਚ ਜਾਂ ਬਾਹਰ ਇਸ ਕਾਰਨ ਹੋਈਆਂ ਕਿ ਉਹਨਾਂ ਲੋਕਾਂ ਦੇ ਮਨਾਂ 'ਤੇ ਖਾਕੀ ਦਾ ਇੰਨੀ ਦਹਿਸ਼ਤ ਸੀ, ਖਾਕੀ ਦੇ ਜ਼ਬਰ ਦੀ ਇੰਨੀ ਦਹਿਸ਼ਤ ਸੀ, ਖਾਕੀ ਦੇ ਜ਼ੁਲਮ ਦੀ ਇੰਨੀ ਦਹਿਸ਼ਤ ਸੀ ਕਿ ਉਹਨਾਂ ਨੇ ਇਸ ਜੀਵਨ ਨਾਲੋਂ ਮਰਨਾ ਬਿਹਤਰ ਸਮਝਿਆ, ਖੁਦਕੁਸ਼ੀਆਂ ਕਰ ਗਏ।
ਜੀ। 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 ਹਾਂਜੀ।
ਸੋ ਉਹ ਜਿਹੜਾ ਲੋਕਾਂ ਦੇ ਮਨਾਂ 'ਚ ਆ, ਖਾਸ ਕਰਕੇ ਹੁਣੇ ਹੰਡਿਆਏ 'ਚ ਜਿਹੜੀ ਮਤਲਬ ਲੇਟੈਸਟ ਘਟਨਾ ਸੀ ਇਸ ਪੁਲਿਸ ਦੇ ਖੌਫ ਦੀ ਹੰਡਿਆਏ 'ਚ, ਕਿ ਇੱਕ ਵਿਅਕਤੀ ਆ ਜਿਹੜਾ ਉਹ ਮੋਟਰਸਾਈਕਲ 'ਤੇ ਆ ਰਿਹਾ, ਪੁਲਿਸ ਉਹਨੂੰ ਰੋਕਦੀ ਆ, ਕਿਸੇ ਗੱਲ ਤੋਂ ਪੁਲਿਸ ਵਾਲਿਆਂ ਦਾ ਜਿਹੜਾ ਅੱਗੋਂ ਉਹ ਜਵਾਬ ਦਿੰਦਾ ਉਹ ਕਾਗਜ਼ਾਂ ਪੱਤਰਾਂ ਨੂੰ ਲੈ ਕੇ।
ਜੀ।
ਸੋ ਪੁਲਿਸ ਵਾਲੇ ਇਸ ਗੱਲ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਕਿ ਕੋਈ ਵਿਅਕਤੀ ਆ ਜਿਹੜਾ ਉਹ ਪੁਲਿਸ ਦੇ ਅੱਗੋਂ, ਖਾ ਪੰਜਾਬ ਦੀ ਖਾਕੀ ਦੇ ਅੱਗੋਂ ਮੂੰਹ ਖੋਲ੍ਹ ਸਕੇ।
ਜੀ। ਜੀ।
ਸੋ ਉਸ ਨੂੰ ਪੁਲਿਸ ਅੱਗੇ ਮੂੰਹ ਖੋਲ੍ਹਣਾ ਇੰਨਾ ਮਹਿੰਗਾ ਪਿਆ ਕਿ ਪੁਲਿਸ ਨੇ ਜਿਸ ਤਰ੍ਹਾਂ ਉਹਦੀ ਲਿਜਾ ਕੇ ਹੰਡਾਇਆ ਚੌਂਕੀ 'ਚ ਜਿਸ ਤਰ੍ਹਾਂ ਉਹਦੀ ਕੁੱਟਮਾਰ ਕੀਤੀ, ਜਿੰਨੀ ਮਤਲਬ ਉਹਨੂੰ ਉਹਨੂੰ ਦਹਿਸ਼ਤ ਜ਼ਦਾ ਕੀਤਾ, ਅਤੇ ਉਹਨੇ ਮਤਲਬ ਬਿਹਤਰ ਸਮਝਿਆ ਕਿ ਇਹ ਜੀਵਨ ਨਾਲੋਂ ਮਰਨਾ ਚੰਗਾ, ਅਤੇ ਉਹ ਸਲਫਾਸ ਖਾ ਕੇ ਮਰ ਗਿਆ।
ਜੀ। ਜੀ।
ਉਸ ਤੋਂ ਪਹਿਲਾਂ ਵੀ ਲੁਧਿਆਣੇ 'ਚ ਘਟਨਾ ਵਾਪਰੀ ਕਿ ਉਹ ਪੁਲਿਸ ਆ ਜਿਹੜੀ ਉਹ ਕੋਈ ਉਹਦੇ ਤੋਂ ਮੋਬਾਈਲ ਚਾਰਜ ਕਰਵਾ ਕੇ ਲੈ ਗਿਆ।
ਜੀ। ਹਾਂਜੀ।
ਮੋਬਾਈਲ ਚਾਰਜ ਕਰਾਉਣ ਵਾਲਾ ਗੁੰਡਾ ਵੀ ਹੋ ਸਕਦਾ, ਬਦਮਾਸ਼ ਵੀ ਹੋ ਸਕਦਾ, ਸ਼ਰੀਫ ਵੀ ਹੋ ਸਕਦਾ।
ਜੀ।
ਸੋ ਉਸ ਮੋਬਾਈਲ ਦੇ ਚਾਰਜ ਕਰਨ ਦੇ ਦੋਸ਼ 'ਚ ਪੁਲਿਸ ਸੀ ਜਿਹੜੀ ਉਹਦੇ ਤੋਂ ਸਵਾ ਲੱਖ ਰੁਪਈਆ ਅਤੇ ਨਾਲ ਉਹਨੂੰ ਦਹਿਸ਼ਤ ਜ਼ਦਾ ਕਰ ਰਹੀ ਸੀ।
ਜੀ।
ਉਸ ਪੁਲਿਸ ਦੇ ਡਰ ਤੋਂ ਉਹ ਵਿਅਕਤੀ ਮਤਲਬ ਜਿਹੜਾ ਆਪਣੀ ਖੁਦਕੁਸ਼ੀ ਕਰ ਗਿਆ।
ਜੀ।
ਅਤੇ ਇਸੇ ਹੀ ਤਰ੍ਹਾਂ ਜਿਹੜੀ ਘਟਨਾ ਬੁਢਲਾਡੇ 'ਚ ਵਾਪਰੀ ਆ, ਜਿਹੜੀ ਭਿੱਖੀਵਿੰਡ 'ਚ ਵਾਪਰੀ ਆ, ਸੋ ਇਹ ਪੁਲਿਸ ਦੇ ਦਹਿਸ਼ਤ ਕਾਰਨ ਲਗਾਤਾਰ ਚਾਰ ਮੌਤਾਂ ਨੇ ਜਿਹੜੀਆਂ ਉਹ ਨਿਰੰਤਰ ਹੋਈਆਂ ਨੇ, ਚਾਹੇ ਉਹ ਚੌਂਕੀਆਂ 'ਚ ਹੋ ਗਈਆਂ ਅਤੇ ਚਾਹੇ ਇੱਥੋਂ ਤੱਕ ਕਿ ਉਹ ਉਸ ਬਾਰੇ ਸੰਪਾਦਕੀ ਵੀ ਮੈਂ ਲਿਖੀ ਸੀ ਕਿ ਇੱਕ ਥਾਣੇ ਦੇ ਵਿੱਚ ਇੱਕ ਔਰਤ ਦੇ ਨਾਲ ਮਤਲਬ ਉਹ ਮਤਲਬ ਜ਼ਬਰ ਜ਼ੁਲਮ ਹੋ ਰਿਹਾ ਅਤੇ ਦੂਸਰੇ ਪੁਲਿਸ ਵਾਲੇ ਪਹਿਰਾ ਦੇ ਰਹੇ ਨੇ।
ਹਾਂਜੀ। ਜੀ। ਹਾਂਜੀ। ਜੀ। ਜੀ।
ਸੋ ਇਸ ਤੋਂ ਮਤਲਬ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਤੋਂ ਮਾੜਾ ਮਤਲਬ ਵਰਤਾਰਾ ਜਿਹੜਾ ਇਸ ਤੋਂ ਵੱਧ ਜਿਹੜਾ ਜ਼ੋਰ ਜ਼ਬਰ ਆ ਉਹ ਹੋਰ ਕੀ ਹੋ ਸਕਦਾ।
ਹਾਂਜੀ।
ਸੋ ਇਸ ਕਾਰਨ ਕਿ ਪੰਜਾਬ ਦੀ ਪੁਲਿਸ ਨੂੰ ਜਿਹੜਾ ਆਮ ਪੰਜਾਬੀ ਆ ਉਹ ਜਾਬਰਾਂ ਦਾ ਟੋਲਾ ਸਮਝਣ ਲੱਗ ਪਿਆ, ਲੁਟੇਰਿਆਂ ਦਾ ਟੋਲਾ ਸਮਝਣ ਲੱਗ ਪਿਆ, ਅਤੇ ਇਸ ਕਾਰਨ ਉਹਨਾਂ ਦਾ ਜਿਹੜਾ ਉਹਨਾਂ ਦੇ ਮਨਾਂ 'ਚ ਪੁਲਿਸ ਪ੍ਰਤੀ ਜਿਹੜੀ ਨਫ਼ਰਤ ਹੈ, ਜਿਹੜਾ ਗੁੱਸਾ ਹੈ, ਜਿਹੜਾ ਰੋਹ ਆ, ਜਿਹੜਾ ਰੋਸ ਹੈ, ਉਹ ਜਵਾਲਾਮੁਖੀ ਬਣ ਕੇ ਨਿਕਲਿਆ ਵਾ।
ਜੀ। ਹਾਂਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀਆਂ ਨਿਰੰਤਰ ਇਹ ਚਾਰ ਘਟਨਾਵਾਂ ਪੰਜਾਬ 'ਚ ਵਾਪਰੀਆਂ ਨੇ ਬੀਤੇ ਦਿਨਾਂ ਦੇ ਵਿੱਚ ਹੀ, ਉਹਨਾਂ ਦਾ ਪ੍ਰਭਾਵ ਆ ਜਿਹੜਾ ਲੋਕ ਮਨਾਂ 'ਚ ਪੁਲਿਸ ਪ੍ਰਤੀ ਗੁੱਸਾ ਹੈ ਜਿਹੜਾ ਉਹ ਲੋਕ ਮਨਾਂ 'ਚ ਉੱਭਰਿਆ ਹੋਇਆ।
ਲੋਕਾਂ ਦੇ ਇਹ ਬਾਗੀ ਹੋਏ ਤੇਵਰ ਆਖਿਰ ਕਿਹੜੇ ਖਤਰੇ ਦਾ ਪ੍ਰਤੀਕ ਹਨ?
ਦੇਖੋ, ਮੈਂ ਇੱਕ ਜਿਹੜਾ ਅਸੀਂ ਬਾਰ-ਬਾਰ ਜਿਸ ਗੱਲ ਦੀ ਚਿੰਤਾ ਕਰ ਰਹੇ ਸੀ ਕਿ ਪੰਜਾਬ ਜਿਹੜਾ ਗੁਰੂਆਂ ਦੇ ਨਾਮ ਵਸਦਾ ਪੰਜਾਬ ਆ, ਪੰਜਾਬ ਜਿਹੜਾ ਸੂਰਬੀਰਾਂ ਦਾ, ਯੋਧਿਆਂ ਦਾ, ਅਣਖੀਲੇ ਜਰਨੈਲਾਂ ਦਾ, ਸ਼ਹੀਦਾਂ ਦਾ ਭੂਮੀ ਆ, ਉਸ ਪੰਜਾਬ ਦੀ ਧਰਤੀ ਤੇ ਅੱਜ ਸਥਿਤੀ ਇਹ ਪੈਦਾ ਹੋ ਗਈ ਆ ਕਿ ਲੋਕ ਸਿਰ ਸੁੱਟ ਕੇ ਜਿਉਣਾ ਸਿੱਖ ਗਏ ਨੇ।
ਜੀ। ਹਾਂਜੀ।
ਉਹਨਾਂ ਤੇ ਜਿੰਨਾ ਜ਼ੋਰ ਜ਼ਬਰ ਜ਼ੁਲਮ ਤਸ਼ੱਦਦ ਹੋਈ ਜਾਵੇ, ਉਹ ਅੱਗੋਂ ਰਿਐਕਟ ਨਹੀਂ ਕਰ ਰਹੇ।
ਜੀ।
ਉਹ ਮਤਲਬ ਉਸ ਜਿਹੜੀ ਮਤਲਬ ਗੁੜ੍ਹਤੀ ਸੀ ਸਿੱਖੀ ਦੀ ਕਿ ਨਾ ਭੈ ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤਾਨ, ਸੋ ਨਾ ਭੈ ਦੇਣਾ ਤੇ ਨਾ ਭੈ ਲੈਣਾ ਤੇ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ।
ਹਾਂਜੀ। ਜੀ। ਹਾਂਜੀ। ਜੀ।
ਸੋ ਇਹ ਜਿਹੜੀ ਸਿੱਖੀ ਦਾ ਮੁੱਢਲਾ ਸਿਧਾਂਤ ਆ, ਸਿੱਖੀ ਦੀ ਗੁੜ੍ਹਤੀ ਆ, ਪੰਜਾਬ ਦੇ ਲੋਕ ਸਿੱਖ ਧਰਮ ਵਾਲੇ ਜਿਹੜੇ ਇਸ ਤੋਂ ਦੂਰ ਚਲੇ ਗਏ ਸੀ।
ਜੀ।
ਇੱਥੋਂ ਤੱਕ ਕਿ ਆਪਾਂ ਵਾਰ-ਵਾਰ ਇਸ ਗੱਲ ਤੇ ਚਿੰਤਾ ਪ੍ਰਗਟਾਈ ਸੀ ਕਿ ਉਹ ਸੰਘਰਸ਼ ਜਿਹੜਾ ਗੁਰੂਆਂ ਦੇ ਨਾਮ ਤੇ ਸ਼ੁਰੂ ਹੋਇਆ ਸੀ, ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸ਼ੁਰੂ ਹੋਇਆ ਸੀ, ਉਹ ਸੰਘਰਸ਼ ਤੋਂ ਵੀ ਕੌਮ ਆ ਜਿਹੜੀ ਪਿੱਠ ਦੇ ਗਈ।
ਹਾਂਜੀ। ਜੀ।
ਸੋ ਇਸ ਸਥਿਤੀ ਦੇ ਵਿੱਚ ਇਹ ਜਿਹੜੀ ਬਟਾਲੇ ਘਟਨਾ ਵਾਪਰੀ ਆ ਕਿ ਲੋਕਾਂ ਦਾ ਜਿਹੜਾ ਰੋਸ ਰੋਹ ਆ ਜਿਹੜਾ ਪੁਲਿਸ ਵਿਰੁੱਧ ਜਿਹੜਾ ਲਾਵਾ ਬਣ ਕੇ ਫੁੱਟਿਆ ਵਾ, ਉਹਨਾਂ ਨੇ ਇੱਕ ਪੁਲਿਸ ਵਾਲੇ ਨੂੰ, ਥਾਣੇਦਾਰ ਨੂੰ ਖੰਭੇ ਦੇ ਨਾਲ ਬੰਨ੍ਹ ਕੇ ਕੁੱਟਿਆ, ਜਿਹੜਾ ਉਹ ਮਤਲਬ ਇੱਕ ਤਬਦੀਲੀ ਦਾ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਪ੍ਰਤੀਕ ਆ।
ਹਾਂਜੀ। ਜੀ। ਹੂੰ। ਜੀ।
ਇਹਦੇ ਨਾਲ ਜਿਹੜੀ ਪੰਜਾਬ ਦੀ ਮਿੱਟੀ ਦੀ ਆਵਾਜ਼ ਆ, ਜਿਹੜੀ ਅਣਖੀਲੀ ਮਿੱਟੀ ਦੀ ਆਵਾਜ਼ ਆ, ਉਹ ਜ਼ਰੂਰ ਉਹਦੀ ਉਹਦੀ ਹੂਕ ਆ ਜਿਹੜੀ ਉਹ ਸੁਣਾਈ ਦਿੱਤੀ ਆ ਕਿ ਆਖਰ ਨੂੰ ਜੇ ਤੁਸੀਂ ਮਿੱਟੀ ਨੂੰ ਵੀ ਦਬਾਉਂਦੇ ਹੋ ਤਾਂ ਉਹ ਵੀ ਕਿਤੇ ਨਾ ਕਿਤੇ ਸਿਰ ਨੂੰ ਸਿਰ ਨੂੰ ਆਉਂਦੀ ਆ ਕਿ ਪੰਜਾਬ ਦੇ ਲੋਕਾਂ ਤੇ ਤੁਸੀਂ ਕਿੰਨਾ ਕੁ ਜ਼ੋਰ ਜ਼ੁਲਮ ਜ਼ਬਰ ਕਰੀ ਜਾਓਗੇ ਤੇ ਉਹ ਚੁੱਪ ਕਰਕੇ ਸਹਿੰਦੇ ਰਹਿਣਗੇ।
ਜੀ। ਹਾਂਜੀ। ਜੀ।
ਸੋ ਇਹ ਮੈਂ ਸਮਝਦਾ ਕਿ ਇਹ ਪੰਜਾਬ ਦੀ ਜਿਹੜੀ ਗੁੜ੍ਹਤੀ ਆ, ਉਸ ਗੁੜ੍ਹਤੀ ਨੇ ਜਿਹੜਾ ਉਬਾਲਾ ਮਾਰਿਆ, ਇਹ ਉਸ ਦਾ ਪ੍ਰਤੀਕ ਹੈ।
ਜੀ। ਆਪ ਵੱਲੋਂ ਅੱਜ ਬਾਦਲ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਹੈ, ਆਖਿਰ ਉਹਦੀਆਂ ਕਿਹੜੀਆਂ ਰਿਪੋਰਟਾਂ ਆ ਰਹੀਆਂ ਹਨ?
ਦੇਖੋ, ਮੈਂ ਜਿਸ ਤਰ੍ਹਾਂ ਜਿਹੜੀਆਂ ਖਬਰਾਂ ਆਈਆਂ ਨੇ ਹੁਣ ਤੱਕ, ਉਹਦੇ 'ਚ ਇੱਕ ਤਾਂ ਇਹ ਆ ਕਿ ਮਤਲਬ ਬਹੁਤ ਵੱਡਾ ਹੁੰਗਾਰਾ ਜਿਹੜਾ ਲੋਕਾਂ ਨੇ ਆਪ ਦੀ ਇਸ ਰੈਲੀ ਨੂੰ ਦਿੱਤਾ, ਪਰੰਤੂ ਜੋ ਲੋਕ ਇਸ ਰੈਲੀ ਤੋਂ ਉਮੀਦਾਂ ਲੈ ਕੇ ਗਏ ਸੀ ਕਿ ਇਸ ਰੈਲੀ ਦੇ ਨਾਲ ਜਿਹੜੀ ਬਾਦਲ ਸਰਕਾਰ ਵਿਰੁੱਧ ਆਪ ਇੱਕ ਜੰਗ ਜਿਹੜੀ ਉਹ ਸ਼ੁਰੂ ਕਰਨ ਜਾ ਰਹੀ ਹੈ, ਉਹ ਆਸ ਉਮੀਦ ਆ ਜਿਹੜੀ ਉਹ ਪੂਰੀ ਨਹੀਂ ਹੋਈ।
ਜੀ। ਹਾਂਜੀ। ਜੀ। ਜੀ। ਜੀ।
ਸੋ ਬਾਦਲ ਵਰਗਾ ਜਿਹੜਾ ਘਾਘ ਸਿਆਸਤਦਾਨ ਆ, ਉਹ ਉਹਦੇ ਲਪੇਟੇ 'ਚ, ਉਹਦੇ ਜਿਹੜੀ ਅਜਗਰੀ ਲਪੇਟ ਆ ਜਿਹੜੀ, ਮੈਂ ਸਮਝਦਾ ਕਿ ਉਸ ਅਜਗਰੀ ਲਪੇਟ ਦੇ ਵਿੱਚ ਇਹ ਆਪ ਦੀ ਅੱਜ ਵਾਲੀ ਰੈਲੀ ਆ ਜਿਹੜੀ ਆ ਗਈ।
ਹਾਂਜੀ। ਜੀ।
ਰਾਜਪਾਲ ਨੂੰ ਮਿਲਣ ਗਏ, ਬਾਦਲ ਦਾ ਸੁਨੇਹਾ ਆ ਗਿਆ ਕਿ ਆਜੋ ਤੁਸੀਂ ਮੈਨੂੰ ਮਿਲ ਲਓ।
ਜੀ
ਸੋ ਉਹਦੇ ਜਿਹੜੇ ਪ੍ਰਮੁੱਖ ਲੀਡਰ ਨੇ ਉਹ ਬਾਦਲ ਨੂੰ ਮਿਲਣ ਚਲੇ ਗਏ, ਲੋਕ ਉਡੀਕਦੇ ਰਹਿ ਗਏ।
ਜੀ
ਅਤੇ ਬਾਦਲ ਆ ਜਿਹੜਾ ਉਹ ਜਦੋਂ ਮਤਲਬ ਤੁਹਾਨੂੰ ਪਤਾ ਹੀ ਆ ਕਿ ਉਹ ਲੱਕੜ ਦੇ ਮੁੰਡੇ ਦੇਣ ਦੇ ਵਿੱਚ ਮਾਹਰ ਆ, ਉਹਦੇ ਵਰਗਾ ਕੋਈ ਜਿਹੜੀ ਇਸ ਵਾਰ ਵਾਰ ਗੱਲ ਕਰਦੇ ਆ ਕਾਕ ਸਿਆਸਤਦਾਨ ਨਹੀਂ।
ਹਾਂਜੀ
ਸੋ ਉਹਨੇ ਜਿਹੜਾ ਇੱਕ ਰੈਲੀ ਦੇ ਨਾਲ ਪੰਜਾਬ ਦੇ ਵਿੱਚ ਇੱਕ ਜਿਹੜੀ ਮੈਂ ਗੱਲ ਕੀਤੀ ਆ ਕਿ ਇਹ ਉਮੀਦ ਕੀਤੀ ਜਾਂਦੀ ਸੀ ਕਿ ਬਾਦਲ ਸਰਕਾਰ ਵਿਰੁੱਧ ਇਹ ਰੈਲੀ ਆ ਜਿਹੜੀ ਇਹ ਜੰਗ ਦਾ ਬਿਗਲ ਵਜਾ ਦੂਗੀ।
ਜੀ
ਸੋ ਉਸ ਭਾਵਨਾ ਨੂੰ ਉਹਨੇ ਪੂਰੀ ਤਰ੍ਹਾਂ ਫਰੀਜ਼ ਕਰਤਾ, ਫਰਿੱਜ ਚ ਲਾਤਾ, ਠੰਡਾ ਕਰਤਾ, ਠੰਡੇ ਬਸਤੇ 'ਚ ਪਾਤਾ।
ਜੀ।
ਸੋ ਇਹ ਰੈਲੀ ਦਾ ਜਿਹੜਾ ਲਾਹਾ ਆਉਣ ਵਾਲੇ ਦਿਨਾਂ 'ਚ ਆਪ ਨੂੰ ਮਿਲਣਾ ਸੀ, ਮੈਨੂੰ ਲੱਗਦਾ ਕਿ ਇਹ ਜਿਹੜਾ ਸਾਰਾ ਕੁਝ ਉੱਥੇ ਘਟਨਾਕ੍ਰਮ ਵਾਪਰਿਆ ਉਹਦੇ ਨਾਲ ਉਹ ਲਾਹਾ ਜਿਹੜਾ ਉਹ ਉਸ ਰੂਪ 'ਚ ਆਪ ਨੂੰ ਨਹੀਂ ਮਿਲੂਗਾ ਜਿਸ ਰੂਪ 'ਚ ਮਿਲਣਾ ਚਾਹੀਦਾ ਸੀ।
ਸੱਤ ਮਹੀਨਿਆਂ ਬਾਅਦ ਸ਼੍ਰੋਮਣੀ ਕਮੇਟੀ ਵਾਲੇ ਜਥੇਦਾਰਾਂ ਨੇ ਆਪਣੀ ਬੈਠਕ ਕੀਤੀ ਹੈ, ਤੁਸੀਂ ਕੀ ਟਿੱਪਣੀ ਕਰਦੇ ਹੋ?
ਦੇਖੋ ਵੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਜਥੇਦਾਰ ਨੇ ਉਹਨਾਂ 'ਚੋਂ ਠੀਕ ਹੈ ਉਹ ਤਿੰਨ ਸ਼੍ਰੋਮਣੀ ਕਮੇਟੀ ਵਾਲੇ ਨੇ, ਦੋ ਤਾਂ ਬਾਹਰਲੀਆਂ ਸਟੇਟਾਂ ਵਾਲੇ ਹੀ ਨੇ, ਤਖਤ ਸ੍ਰੀ ਹਜ਼ੂਰ ਸਾਹਿਬ ਅਤੇ ਤਖਤ ਸ੍ਰੀ ਪਟਨਾ ਸਾਹਿਬ ਵਾਲੇ, ਤਿੰਨ ਨੇ ਜਿਹੜੇ ਪੰਜਾਬ ਵਾਲੇ ਉਹ ਠੀਕ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੇ।
ਜੀ ਹਾਂਜੀ ਜੀ
ਸੱਤ ਮਹੀਨਿਆਂ ਬਾਅਦ ਜਿਹੜੀ ਇਹਨਾਂ ਜਥੇਦਾਰਾਂ ਨੇ, ਜਿਨ੍ਹਾਂ ਨੂੰ ਕੌਮ ਨਕਾਰ ਚੁੱਕੀ ਆ, ਉਹਨਾਂ ਨੇ ਆਪਣੀ ਮੀਟਿੰਗ ਕਰਕੇ ਸਿਰਫ ਆਪਣੀ ਹੋਂਦ ਦਾ ਪ੍ਰਗਟਾਵਾ ਕੀਤਾ ਕਿ ਅਸੀਂ ਵੀ ਹੈਗੇ ਹਾਂ।
ਜੀ ਹਾਂਜੀ।
ਕਿ ਹੁਣ ਤੱਕ ਤਾਂ ਇਹ ਜਥੇਦਾਰ ਸੀ ਜਿਹੜੇ ਇਹ ਕੌਮ ਦੇ ਸਾਹਮਣੇ ਆਉਣ ਤੋਂ ਜਾਂ ਹੋਰ ਵੀ ਮਤਲਬ ਜਿਹੜਾ ਕੁਝ ਹੁਣ ਤੱਕ ਜਥੇਦਾਰ ਦੀ ਇੱਕ ਡਿਊਟੀ ਹੁੰਦੀ ਸੀ ਉਹਨੂੰ ਪੂਰਾ ਕਰਨ ਤੋਂ ਪੂਰੀ ਤਰ੍ਹਾਂ ਪਾਸੇ ਹੋ ਗਏ ਸੀ।
ਜੀ
ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਨੇ ਵੀ ਇੱਕ ਤਰ੍ਹਾਂ ਇਹਨਾਂ ਨੂੰ ਨਕਾਰਤਾ ਸੀ।
ਜੀ
ਜਿਵੇਂ ਪਿਛਲੀ ਵਾਰ ਹੋਇਆ ਸੀਗੇ ਜਥੇਦਾਰ ਅਕਾਲ ਤਖਤ ਜਿਹੜਾ ਸ਼੍ਰੋਮਣੀ ਕਮੇਟੀ ਦਾ ਗਿਆਨੀ ਗੁਰਬਚਨ ਸਿੰਘ, ਉਹਨੇ ਇੱਕ ਮੀਟਿੰਗ ਸੱਦੀ ਅਤੇ ਸ਼੍ਰੋਮਣੀ ਕਮੇਟੀ ਨੇ ਉਸ ਮੀਟਿੰਗ ਦੀ ਫੂਕ ਕੱਢ ਦਿੱਤੀ, ਉਹ ਮੀਟਿੰਗ ਹੀ ਨਹੀਂ ਹੋਣ ਦਿੱਤੀ।
ਹਾਂਜੀ ਜੀ
ਸੋ ਹੁਣ ਤੱਕ ਜਿਹੜਾ ਇਹ ਪ੍ਰਭਾਵ ਆ ਗਿਆ ਸੀ ਕਿ ਇਹਨਾਂ ਜਥੇਦਾਰਾਂ ਨੂੰ ਜਿਹੜੀ ਇਹਨਾਂ ਦੀ ਮਤਲਬ ਆਕਾ ਸ਼੍ਰੋਮਣੀ ਕਮੇਟੀ ਉਹ ਵੀ ਜਥੇਦਾਰ ਪ੍ਰਵਾਨ ਕਰਨ ਤੋਂ ਇੱਕ ਤਰ੍ਹਾਂ ਹਟ ਗਈ ਆ।
ਜੀ
ਸੋ ਇਹਨਾਂ ਜਥੇਦਾਰਾਂ ਨੇ ਹੁਣ ਸੱਤਾਂ ਮਹੀਨਿਆਂ ਬਾਅਦ ਇੱਕ ਤਰ੍ਹਾਂ ਆਪਣੀ ਹੋਂਦ ਕਿ ਅਸੀਂ ਹੈਗੇ ਹਾਂ ਉਹ ਵਿਖਾਉਣ ਦਾ ਪ੍ਰਗਟਾਵਾ ਕੀਤਾ।
ਹਾਂਜੀ
ਪਰੰਤੂ ਇਸ ਮੀਟਿੰਗ ਦੇ ਵਿੱਚ ਜਿਹੜੀ ਇੱਕ ਗੱਲ ਹੋਈ ਕਿ ਪਟਨਾ ਸਾਹਿਬ ਦਾ ਜਿਹੜਾ ਇਹ ਜਥੇਦਾਰ ਆ ਇਹਨਾਂ ਦਾ ਗਿਆਨੀ ਇਕਬਾਲ ਸਿੰਘ, ਜਿਹਨੂੰ ਆਰ ਐਸ ਐਸ ਦਾ ਬੰਦਾ ਵੀ ਕਿਹਾ ਜਾਂਦਾ, ਸੋ ਉਹਨੇ ਇਹਨਾਂ ਜਿਹੜੇ ਕੌਮ ਵੱਲੋਂ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਨੇ ਤਿੰਨੋਂ, ਜਥੇਦਾਰ ਮੰਡ, ਜਥੇਦਾਰ ਦਾਦੂਵਾਲ ਅਤੇ ਜਥੇਦਾਰ ਭਾਈ ਅਮਰੀਕ ਸਿੰਘ ਅਜਨਾਲਾ, ਇਹਨਾਂ ਤਿੰਨਾਂ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਮੱਥਾ ਟੇਕਿਆ।
ਜੀ ਜੀ ਹਾਂਜੀ।
ਉੱਥੋਂ ਦੇ ਜਿਹੜੇ ਪ੍ਰਬੰਧਕੀ ਕਮੇਟੀ ਸੀ ਜਾਂ ਉੱਥੋਂ ਦੇ ਜਿਹੜੇ ਇਹ ਜਥੇਦਾਰ ਜਿਹੜੇ ਅੱਜ ਮੀਟਿੰਗ 'ਚ ਵੀ ਸ਼ਾਮਲ ਹੋਏ ਆ, ਇਹਨਾਂ ਨੇ ਉਹਨਾਂ ਨੂੰ ਸਰੂਪੇ ਦਿੱਤੇ, ਉਹਨਾਂ ਦਾ ਮਾਣ ਕੀਤਾ, ਉਹਨਾਂ ਦਾ ਸਨਮਾਨ ਕੀਤਾ, ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਪ੍ਰਵਾਨ ਕੀਤਾ।
ਹਾਂਜੀ। ਜੀ। ਜੀ।
ਉਸੇ ਤਰ੍ਹਾਂ ਪਟਨਾ ਸਾਹਿਬ ਜਦੋਂ ਗਏ, ਉੱਥੇ ਵੀ ਉਹਨਾਂ ਨੂੰ ਸਰੂਪੇ ਦਿੱਤੇ ਗਏ, ਉਹਨਾਂ ਦਾ ਮਾਣ ਕੀਤਾ ਗਿਆ, ਸਨਮਾਨ ਕੀਤਾ ਗਿਆ ਤੇ ਪ੍ਰਵਾਨ ਕੀਤਾ ਗਿਆ।
ਜੀ। ਹਾਂਜੀ।
ਸੋ ਅੱਜ ਜਦੋਂ ਇਹ ਸਵਾਲ ਉਹਨਾਂ ਨੂੰ, ਜਦੋਂ ਪੰਜ ਤਰ੍ਹਾਂ ਦੀ ਮੀਟਿੰਗ ਹੋ ਕੇ ਹਟੀ, ਉਹ ਤੋਂ ਬਾਅਦ ਜਦੋਂ ਪ੍ਰੈਸ ਨਾਲ ਗੱਲ ਕਰਨ ਲੱਗੇ ਤੇ ਜਦੋਂ ਇਹ ਸਵਾਲ ਕੀਤਾ ਗਿਆ ਗਿਆਨੀ ਇਕਬਾਲ ਸਿੰਘ ਨੂੰ, ਪਟਨਾ ਸਾਹਿਬ ਵਾਲੇ ਨੂੰ, ਕਿ ਇੱਕ ਪਾਸੇ ਤੁਸੀਂ ਮਤਲਬ ਉਹਨਾਂ ਜਥੇਦਾਰਾਂ ਨੂੰ ਜਥੇਦਾਰ ਪ੍ਰਵਾਨ ਨਹੀਂ ਕਰਦੇ ਜਿਨ੍ਹਾਂ ਨੂੰ ਕੌਮ ਨੇ ਨਿਯੁਕਤ ਕੀਤਾ, ਦੂਸਰੇ ਪਾਸੇ ਪਟਨਾ ਸਾਹਿਬ ਤੁਸੀਂ ਉਹਨਾਂ ਨੂੰ ਸਰੂਪੇ ਦੇ ਕੇ ਪ੍ਰਵਾਨ ਕਰ ਰਹੇ ਹੋ।
ਜੀ। ਹਾਂਜੀ। ਜੀ।
ਤੇ ਉਹਦਾ ਮੁੱਢਲਾ ਸਵਾਲ ਇਹ ਸੀਗਾ ਜੀ ਕਿ ਉਹ ਜਿਹੜਾ ਉਹਨਾਂ ਨੂੰ ਜਥੇਦਾਰਾਂ ਨੂੰ ਜਿਹਨੇ ਸਰੂਪੇ ਦਿੱਤੇ, ਜਿਹਨੇ ਮਾਨ ਸਨਮਾਨ ਕੀਤਾ, ਉਹ ਤਾਂ ਪਤਿਤ ਸਿੱਖ ਆ, ਉਹ ਤਾਂ ਤਨਖਾਹੀਆ ਸਿੱਖ ਆ, ਉਹ ਤਾਂ ਪਹਿਲਾਂ ਹੀ ਮਤਲਬ ਉਹ ਛੇਕਿਆ ਹੋਇਆ ਵਾ।
ਜੀ। ਹਾਂਜੀ। ਜੀ।
ਸੋ ਨਾਲ ਦੀ ਨਾਲ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਹਜ਼ੂਰ ਸਾਹਿਬ ਦਾ ਜਿਹੜਾ ਇਸ ਵੇਲੇ ਜਿਹੜਾ ਪ੍ਰਬੰਧਕੀ ਬੋਰਡ ਦਾ ਜਿਹੜਾ ਉੱਥੋਂ ਦਾ ਪ੍ਰਧਾਨ ਆ, ਚੇਅਰਮੈਨ ਆ ਜਿਹੜਾ, ਉਹ ਉਹ ਤਿਲਕ ਵੀ ਲਾਉਂਦਾ ਵਾ, ਉਹ ਹਵਨ ਵੀ ਕਰਦਾ ਵਾ, ਉਹ ਟੱਲ ਵੀ ਖੜਕਾਉਂਦਾ ਵਾ, ਤੇ ਉਹ ਉਹਦੇ ਉਸ ਉਸ ਨੂੰ ਤੁਸੀਂ ਕੀ ਸਮਝਦੇ ਹੋ?
ਜੀ। ਜੀ। ਹਾਂਜੀ।
ਤੇ ਉਹਨੇ ਜਦੋਂ ਕਿਹਾ ਵੀ ਇਹਦਾ ਜਵਾਬ ਆ ਜਿਹੜਾ ਉਹ ਤਾਂ ਹਜ਼ੂਰ ਸਾਹਿਬ ਵਾਲੇ ਹੀ ਦੇ ਸਕਦੇ ਨੇ। ਸੋ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਕਿ ਜੇ ਦੂਸਰੇ ਤਖਤਾਂ 'ਤੇ ਮਰਿਆਦਾ ਹੈ ਜਿਹੜੀ, ਜਿਹੜੇ ਸਾਬਤ ਸੂਰਤ ਸਿੱਖ ਨੇ, ਜਿਹੜੇ ਅੰਮ੍ਰਿਤਧਾਰੀ ਸਿੱਖ ਨੇ, ਉਹ ਉਹਨਾਂ ਦੀ ਕਿਤੇ ਕੋਈ ਅਹਿਮੀਅਤ ਨਹੀਂ ਹੈ, ਤੇ ਫਿਰ ਤੁਸੀਂ ਉਹ ਕੀ ਗੱਲ ਕਰਦੇ ਹੋ?
ਜੀ। ਜੀ। ਹਾਂਜੀ।
ਸੋ ਜਿਹੜੀ ਜਥੇਦਾਰਾਂ ਦੀ ਅੱਜ ਦੀ ਮੀਟਿੰਗ ਹੋਈ ਆ, ਉਹਦਾ ਉਹਦਾ ਨਤੀਜਾ ਤਾਂ ਕੋਈ ਨਹੀਂ।
ਜੀ।
ਉਹਦਾ ਨਤੀਜਾ ਤਾਂ ਸਿਰਫ ਇੱਕੋ ਇੱਕ ਆ ਕਿ ਇਹਨਾਂ ਜਥੇਦਾਰਾਂ ਨੇ ਆਪਣੀ ਹੋਂਦ ਆ ਜਿਹੜੀ ਉਹਨੂੰ ਦਰਸਾਉਣ ਦਾ ਯਤਨ ਕੀਤਾ ਕਿ ਅਸੀਂ ਹੈਗੇ ਆ, ਇਸ ਤੋਂ ਇਲਾਵਾ ਕੁਛ।
ਹਾਂਜੀ। ਜੀ। ਪੰਜਾਬ ਦੀ ਮਿੱਟੀ ਦੇ ਵਿੱਚੋਂ ਪੰਜਾਬੀਆਂ ਨੂੰ ਅਣਖ ਤੇ ਗੈਰਤ ਦੀ ਗੁੜ੍ਹਤੀ ਮਿਲੀ ਹੋਈ ਹੈ ਤੇ ਨਾਲ ਦੀ ਨਾਲ ਸਤਿਗੁਰ ਦੀ ਕਿਰਪਾ ਦੇ ਨਾਲ ਉਹਨਾਂ 'ਚ ਸਬਰ ਵੀ ਬਥੇਰਾ ਹੈ, ਤੇ ਜਦੋਂ ਕਿਤੇ ਸਬਰ ਦਾ ਪਿਆਲਾ ਭਰ ਜਾਂਦਾ ਹੈ, ਫਿਰ ਬਟਾਲੇ ਵਰਗੀਆਂ ਘਟਨਾਵਾਂ ਨਿਰੰਤਰ ਜ਼ੋਰ ਫੜਦੀਆਂ ਹਨ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।